ਵੀ ਮਿੱਤਰੋ, ਚੱਲਦੇ ਆਂ ਆਪਾਂ ਤਾਂ ਕਰਦੇ ਆਂ ਘੋੜੇ ਨੂੰ ਚਲਾ ਕੇ ਚੈੱਕ। ਤਾਂ ਇਹ ਇੱਕ ਤਵੀਆਂ ਦੇ ਮਗਰਲੇ ਟਾਇਰਾਂ 'ਚ ਹਵਾ ਘੱਟ ਆ ਥੋੜ੍ਹੀ, ਇਹ 'ਚ ਹਵਾ ਭਰਾਉਣੀ ਆ ਆਪਾਂ, ਰਾਹ ਚੈੱਕ ਕਰਾ ਲਵਾਂਗੇ। ਤੇ ਆਪਣਾ ਘੋੜੇ ਦੇ ਵੀ ਟਾਇਰਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਹਵਾ ਘਟਾਵਾਂਗੇ ਤੇ ਨਾਲੇ ਲੱਗ ਜਾਊਗਾ ਪਤਾ ਵੀ ਹੁਣ ਪਿੱਛੋਂ ਬਈ ਅੱਗੇ ਵਾਂਗੂ ਕਿੱਦਾਂ ਪਿੱਛੋਂ ਮਾਰਦਾ ਤਾਂ ਨਹੀਂਗਾ ਕਿ ਸਿਰ ਜਿਹਾ ਘੁਮਾਉਂਦਾ ਤਾਂ ਨਹੀਂਗਾ। ਨਹੀਂ ਤਾਂ ਬੰਪਰ ਲਾਹੁਣਾ ਤਾਂ ਹੈ ਹੀ ਨਹੀਂ ਸੀ, ਆਪਾਂ ਇਸ ਚੱਕਰ ਕਰਕੇ ਲਾਹਿਆ ਆ।
ਲਓ ਜੀ ਮਿੱਤਰੋ, ਨਿਕਲ ਪਏ ਸਾਰੇ ਜਾਣੇ। ਦੋ ਬੰਦੇ ਹੋ ਗਏ ਸਾਡੇ ਟਰੈਕਟਰ ਤੇ, ਠੀਕ ਹੈ। ਇੱਧਰ ਜੱਸਾ ਮੇਰੇ ਨਾਲ ਹੈ, ਮੰਗਾ ਬੁੱਟ ਤੇ ਚੱਲ ਗਿਆ। ਆਹ ਚੈੱਕ ਕਰੋ, ਝੋਟਾ ਨਿਕਲਦਾ। ਲਓ ਜੀ ਵੀਰੋ, ਇਹ ਅੱਜ ਭਾਈ ਵਾਲੀਆਂ ਤਵੀਆਂ ਕੱਢ ਕੇ ਲਿਆਂਦੀਆਂ ਤੇ ਹੁਣ ਘੋੜੇ ਨੂੰ ਲੱਗੇ ਟੈਸਟ ਕਰਨ। ਇਹ ਚੱਕਰ ਇਹ ਸੀਗਾ ਵੀ ਆਪਾਂ ਬੰਪਰ ਲਾਹ ਕੇ ਇਹ ਟੈਸਟ ਕਰਨਾ ਹੈ, ਜਦੋਂ ਨਾ ਟਰੈਕਟਰ ਤੇ ਤਵੀਆਂ ਪਾਈ ਦੀਆਂ ਮਗਰ, ਤੇ ਟਰੈਕਟਰ ਪਾਸੇ ਮਾਰਨ ਲੱਗ ਜਾਂਦਾ ਸੀਗਾ, ਠੀਕ ਹੈ। ਤੇ ਜਿਹਦੇ ਕਰਕੇ ਨਾ ਵੀ ਵੇਟ ਕਿਤੇ ਕਿਤੇ ਲੱਗਦਾ ਸੀ ਵੀ ਬੈਲੈਂਸ ਨਹੀਂ ਹੋ ਰਿਹਾ ਟਰੈਕਟਰ ਦਾ, ਠੀਕ ਹੈ। ਤੇ ਹੁਣ ਅੱਜ ਉਹੀ ਚੈੱਕ ਕਰਨਾ ਹੈ ਵੀ ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ, ਫਿਰ ਵੀ ਬੈਕ ਸਾਈਡ ਤੇ ਵਜ਼ਨ ਵਧਾਵਾਂਗੇ, ਠੀਕ ਹੈ। ਲਓ ਜੀ, ਇੱਕ ਵਾਰੀ ਪਹਿਲਾਂ ਵੱਟਾਂ ਵੁੱਟਾਂ ਜਿਹੀਆਂ ਵਾਹ ਲਈਏ। ਐ ਫੜਦਾ ਰੇਲਾ। ਓ ਰੋਕ ਕੇ, ਰੋਕ ਕੇ, ਤਵੀਆਂ ਰੁਕ ਗਈਆਂ। ਓ ਰੁਕ ਗਈਆਂ ਤਵੀਆਂ। ਓ ਰੋਕ ਲਾ, ਤਵੀਆਂ ਰੁਕ ਗਈਆਂ ਭੈਣ ਚੋ। ਓਏ ਜਾਮ ਹੋ ਗਿਆ ਉਸਤਾਦ। ਬੈਕ ਕਰੋ, ਬੈਕ। ਅੱਗੇ ਲੈ ਕੇ। ਬਾਬਾ, ਮੇਰੇ ਵਾਲੀਆਂ ਜਾਮ ਕਰ ਕਰਕੇ ਨਾ ਅਸੀਂ ਖਰਾਬ ਕਰ ਲਈਆਂ ਸੀਗੀਆਂ। ਰੌਲਾ ਇਹ ਆ, ਇਹਦਾ ਬੁਸ਼ ਜਾਂਦਾ ਸਭ ਤੋਂ ਪਹਿਲਾਂ, ਪਟਾਕਾ ਪੈ ਜਾਂਦਾ ਉਹਦਾ ਮਿੰਟ। ਮੰਗੇ, ਕਈ ਵੀਰ ਨਾ ਕਮੈਂਟ ਕਰਦੇ ਹੁੰਦੇ ਵੀ ਤੁਸੀਂ ਤੋਰਾ ਨਹੀਂ ਦਿਖਾਉਂਦੇ ਟਰੈਕਟਰ ਦਾ, ਵੀ ਜਿੱਦਾਂ ਆਪਾਂ ਹੁਣ ਜ਼ਿਆਦਾ ਟੈਸਟ ਕਰੀਦਾ ਵਾਹੇ ਹੋਏ 'ਚ, ਵਾਹੇ ਹੋਏ 'ਚ ਇਦਾਂ ਜਾਣ ਦਾ ਪਤਾ ਲੱਗ ਜਾਂਦਾ। ਹੁਣ ਇਹੋ ਜਿਹੇ ਵਾਹਣ 'ਚ ਭਜਾਇਆ ਹੋਵੇ, ਤਵੀਆਂ ਤਾਂ ਤਿੰਨ ਵਾਰੀ 'ਚ ਤੋੜ ਕੇ ਗਾਂਹ ਮਾਰੀਏ। ਆਹ ਲੈ।
ਹੈਂ?
ਏਦਾਂ ਜ਼ਿਆਦਾ ਤੋਰਾ ਨਹੀਂ ਦਿਖਦਾ, ਏਦਾਂ ਬੰਪ ਲਾਏ ਦਾ ਹੁਣ ਨਹੀਂ
ਉਹ ਨਹੀਂ, ਉਹ ਚੱਕਰ ਵਾਹਣ ਵੀ ਉਸ ਉਹ ਦੇਖ ਕਿੱਦਾਂ ਆਉਂਦਾ ਟਰੱਕ। ਲਓ ਜੀ ਵੀਰੋ, ਪਟਾਈ ਵੀ ਚੈੱਕ ਕਰਾ ਦਿੰਨੇ ਆ। ਦੇਖ, ਤਵੀਆਂ ਫੁੱਲ ਲੱਗਦੀਆਂ ਆ। ਠੀਕ ਆ, ਆਹ ਚੈੱਕ ਕਰ ਲਓ, ਜਿੱਥੇ ਦੂਰ ਦੀ ਲੰਘ ਜਾਂਦੀ ਤਵੀਆਂ ਇੱਕ ਵਾਰੀ। ਚੰਗੀ ਪਟਾਈ ਆ। ਦੋਹਰ ਚ ਵਾਹਣ ਬਣ ਜਾਣਾ ਏ।
ਦੋਹਰ ਚ
ਹੋਰ।
ਲੋ ਵੀ ਵੀਰੋ, ਟਰੈਕਟਰ ਦੀ ਟੈਸਟਿੰਗ ਕਰਨ ਲੱਗੇ ਆ। ਹਲੇ ਵੀ ਪਾਸੇ ਜੇ ਮਾਰੀ ਜਾਂਦਾ ਟਰੈਕਟਰ, ਠੀਕ ਹੈ। ਹੁਣ ਹਵਾ ਘਟਾਈ ਆ ਕਿਉਂਕਿ ਟਰੈਕਟਰ ਨਾ ਸਲਿੱਪ ਹਲੇ ਉਦਾਂ ਹੀ ਦੇਈ ਜਾਂਦਾ। ਬਾਕੀ ਹੁਣ ਦੇਖਦੇ ਆ ਕੀ ਕਹਿੰਦਾ ਆ।
ਸਲਿੱਪ ਬਹੁਤ ਆ ਜ਼ਿਆਦੀ,
ਸਲਿੱਪ ਜ਼ਿਆਦਾ ਆ
ਸਲਿੱਪ ਜ਼ਿਆਦਾ ਆ।
ਮੇਰੇ ਹਿਸਾਬ ਨਾਲ ਭਾਜੀ, ਇਹ ਦੋ ਦੋ ਪਲੇਟਾਂ ਲੈ ਜੂ ਹਲੇ ਹੋਰ।
ਮਗਰ ਪਲੇਟ ਵੇਟ ਹੋਰ ਚਾਹੀਦਾ ਨਾ। ਮੋਰੇ ਬੰਪਰ ਲਾਏ ਤੇਰਾ ਕੋਈ ਇੰਨਾ ਫਾਇਦਾ ਹੀ ਨਹੀਂ ਹੋਇਆ।
ਨਾ ਚਲੋ ਮਿਹਨਤ ਹੀ ਲੱਗੀ।
ਉਦਾਂ ਹਲਕਾ ਹੋ ਗਿਆ ਮੂਹਰੇ।
ਬੰਪਰ ਆਪਾਂ ਜਿਹੜੇ ਪਰਪਸ ਲਈ ਲਾਇਆ ਸੀਗਾ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ।
ਨਹੀਂ ਚਲੋ ਹਲੇ ਟੈਸਟ ਕਰਦੇ ਆ।
ਉਦਾਂ ਹਲਕਾ ਹੋ ਗਿਆ ਮੂਹਰੇ।
ਨਹੀਂ ਤੂੰ ਤਾਂ ਬੋਤਲ ਡਾਲਾ ਵੀਰ।
ਹੁਣ ਹਵਾ ਤਕਰੀਬਨ ਨਾ ਮੰਤਰ ਹੀ ਆ ਮੇਰੇ ਹਿਸਾਬ ਨਾਲ, ਵਿੱਚ 5-5 ਪਾਉਂਡ ਹਵਾ ਹੋਣੀ ਆ ਟਾਇਰਾਂ ਦੇ।
ਹਾਂ ਇੰਨਾ ਕੁ। ਤੁਹਾਡੇ ਕੀ ਵਿਚਾਰ ਆ ਮੰਗਾ ਸੇਠ?
ਵਿਚਾਰ ਹੁਣ ਦੇਖਦੇ ਆ, ਦੂਰ ਬਾਏ ਪਤਾ ਲੱਗਣਾ ਕਿੰਨਾ ਕੁ ਸਲਿੱਪ ਦਿੰਦਾ, ਕੀ ਕਰਦਾ ਵਾ।
ਸਲਿੱਪ ਤਾਂ ਦਈ ਜਾਂਦਾ।
ਕਿੰਨੇ ਵਾਲਾ ਸਾਈਡ ਤੋਂ ਦੇਖਣਾ ਆਪਾਂ, ਕਿੰਨਾ ਕੁ ਪਿੱਛੋਂ ਘੁੰਮਦਾ ਆ।
ਦੂਏ ਤੇ ਚੱਲਦਾ ਆ,
ਠੀਕ ਹੈ ਭਾਜੀ।
ਦੂਏ ਤੇ ਚੱਲਦਾ।
ਕਹਿੰਦੇ ਜਾਂ ਮੋਹਰੇ ਹੁਣ ਲੋਡ ਲੱਗਾ।
ਮੂਹਰਲੇ ਤਵੇ ਤਾਂ ਜਾਮ ਹੀ ਹੋਈ ਜਾਂਦੇ ਆ।
ਹੈ
ਮੈਂ ਕਿਹਾ ਮੂਹਰਲੇ ਤਵੇ ਜਾਮ ਹੀ ਹੋਈ ਜਾਂਦੇ ਆ ਉਹਦੇ।
ਮੂਹਰਲੇ ਜਾਮ ਹੁੰਦੇ ਆ ਤਵੇ।
ਹਾਂ,
ਟਰੈਕਟਰ ਨੂੰ ਬਾਬੇ ਵੇਟ ਪਾਉਣਾ ਪੈਣਾ, ਬੈਕ ਸਾਈਡ ਤੇ ਵੇਟ ਪਾਉਣਾ ਪੈਣਾ।
ਵੇਟ ਪਾਉਣਾ, ਇੱਕ ਇੱਕ ਪਲੇਟ ਹੋਰ ਪੈ ਜਾਵੇ ਜਾਂ ਦੋ ਦੋ ਪੈ ਜਾਣ, ਵੇਟ ਪਊਗਾ।
ਪਰ ਉਹ ਚੀਜ਼ ਘਟ ਗਈ ਆ ਜਿਹੜਾ ਪਾਸੇ ਜੇ ਮਾਰਦਾ ਸੀਗਾ।
ਉਹ ਤਾਂ ਪਲੇਟਾਂ ਘੱਟ ਗਈਆਂ, ਮੂਹਰੇ ਲੱਗਣੇ ਲੱਗ ਜਾਣੇ।
ਹਾਂ
ਅੱਗੇ ਮੂਹਰੇ ਭਾਰ ਸੀਗਾ ਤਾਂ ਮਾਰਦਾ ਸੀ।
ਲਓ ਵੀਰੋ, ਟਰੈਕਟਰ ਟੈਸਟ ਕਰ ਲਿਆ, ਮੈਂ ਵੀ ਚਲਾ ਕੇ ਦੇਖਿਆ ਆ। ਟਰੈਕਟਰ ਨੂੰ ਨਾਰਮਲ ਜਿਹੜੇ ਵਾਹੀ ਵਾਲੇ ਗੇਅਰ, ਉਹਨਾਂ 'ਚ ਤਾਂ ਪਤਾ ਹੀ ਨਹੀਂ ਆ, ਠੀਕ ਹੈ, ਵੀ ਹਾਂ ਮੇਰੇ ਕੋਲ ਕੀ ਕੁਛ ਆ, ਕਿੱਦਾਂ। ਉਹ ਦੇਖੋ ਕੀ ਬਣਦਾ ਤਵੀਆਂ ਦਾ। ਲੈ, ਤਵੀਆਂ ਮੂਹਰੋਂ ਚੌਕ ਹੋ ਜਾਂਦੀਆਂ, ਬੁਰਾ ਬੁਰਾ ਹਾਲ ਹੋ ਜਾਂਦਾ, ਟਰੈਕਟਰ ਨੂੰ ਨਹੀਂ ਪਤਾ ਲੱਗਦਾ। ਇਹ ਦੂਜੇ ਹਾਈ 'ਚ ਚੱਲਣ ਡਿਆ ਇਸ ਟਾਈਮ ਟਰੈਕਟਰ, ਠੀਕ ਹੈ। ਹਵਾ ਵੀ ਘਟਾਤੀ ਆ, ਵੇਟ ਵੀ ਆ, ਹੁਣ ਉੱਪਰੋਂ ਸਿਸਟਮ ਦਾ ਵਜਨ ਵੀ ਆ ਸਾਰਾ, ਠੀਕ ਹੈ। ਤੇ ਇਹ ਖੱਤਾ ਜਿਹੜਾ ਹੈ ਨਾ, ਇਹ ਤਵੀਆਂ ਵਾਲੇ ਟਰੈਕ ਤੋਂ ਮੰਨ ਲਓ ਲਾ ਲਓ ਉੱਪਰ ਹੀ ਹੈ ਇਸ ਟਾਈਮ, ਜਿਹੇ ਜਿਹੇ ਇਹਦੇ ਹਾਲਾਤ, ਪਤਾ ਨਹੀਂ ਕਿੰਨੀ ਵਾਰੀ ਟਰੈਕਟਰ ਇੱਥੋਂ ਲੰਘ ਗਿਆ ਆ, ਠੀਕ ਹੈ। ਪਰ ਟਰੈਕਟਰ ਨੂੰ ਕੋਈ ਪਰਵਾਹ ਨਹੀਂ ਆ। ਟਰੈਕਟਰ ਦੂਜੇ ਹਾਈ 'ਚ ਵੀ ਚੰਗੇ RPM ਲੈ ਜਾਂਦਾ, 2800 3000 ਤੇ ਭੱਜਿਆ ਫਿਰਦਾ ਰਹਿੰਦਾ ਆ। ਬਸ ਸਲਿੱਪ ਵੱਧ ਦਿਖਾਉਣ ਲੱਗ ਜਾਂਦਾ, ਇਸ ਕਰਕੇ ਇਹਦੇ RPM constant ਰੱਖੇ ਆ। ਆਹ ਲਓ, ਕੋਈ ਫਰਕ ਨਹੀਂ ਟਰੈਕਟਰ ਨੂੰ। ਤੀਜੇ ਹਾਈ 'ਚ ਪਾ ਦਿੰਨੇ ਆ ਤਾਂ ਟਰੈਕਟਰ ਟੱਪਦਾ ਹੀ ਬਹੁਤ ਆ, ਡਰਾਈਵਰ ਦਾ ਸਿਰ ਉਹ ਸਿਸਟਮ ਨਾਲ ਵੱਜਦਾ ਜਾ ਕੇ, ਜਿਹੜਾ ਉੱਤੇ LCD ਲੱਗੀ ਆ ਆਪਣੀ, ਠੀਕ ਹੈ, ਤੇ ਉਹ ਤੇ ਵੱਜਦਾ, ਤਾਂ ਕਰਕੇ ਭਾਈ ਇਹਦਾ ਤੀਜਾ ਹਾਈ ਕੋਈ ਨਹੀਂ ਪਾਉਂਦਾ, ਸਭ ਨੂੰ ਪਤਾ ਵੀ ਸਿਰ ਉੱਤੇ ਜਾ ਕੇ ਵੱਜਣਾ, ਸੱਟ ਬਹੁਤ ਭੈੜੀ ਮਾਰਦਾ। ਆਹ ਤਵੀਆਂ ਦਾ ਕੀ ਬਣਾਇਆ ਪਿਆ ਆ। ਹੁਣ ਇੱਥੇ ਆਹ ਵਾਲਾ ਸ਼ੱਕ ਤਾਂ ਰਹਿ ਹੀ ਨਹੀਂ ਗਿਆ ਹੁਣ ਵੀ ਆ ਜੀ ਤਵੀਆਂ ਹੌਲੀਆਂ ਆ, ਘੱਟ ਖੋਲੀਆਂ ਆ, ਜਾਂ ਜੀ ਵਾਹਣ ਇਦਾਂ ਆ, ਵਾਹਣ ਉਦਾਂ ਆ, ਠੀਕ ਹੈ। ਮੈਂ ਕਿਹਾ ਕਈ ਭਰਾ ਮੇਰੀ ਵੀਡੀਓ 'ਚ ਕਹਿੰਦੇ ਸੀਗੇ ਵੀ ਉਹ 'ਚ ਕੜਰੇ ਵਾਹਣ 'ਚ ਚਲਾ ਕੇ ਦਿਖਾਓ। ਮੈਂ ਕਿਹਾ ਪੋਲਾ ਤੇ ਅਸੀਂ ਕਰਤਾ, ਇੱਕ ਗੇੜਾ ਇੱਧਰੋਂ ਦੀ ਲਾ ਕੇ ਦਿਖਾਓ ਜਿਹੜਾ ਬਿਨਾਂ ਵਾਹਿਆ ਆ।
ਬਿਨਾਂ ਵਾਹੇ ਤੇ ਚਲਾ ਕੇ ਦਿਖਾ ਦਿੰਦਾ।
ਹਾਂ, ਇੱਕ ਵਾਰੀ ਦਿਖਾਇਓ ਵੀ ਕੀ ਕੁਝ ਕਰਦੇ ਆ। ਲਓ ਵੀ ਮੈਨੂੰ ਯਾਦ ਆ ਗਿਆ, ਇੱਕ ਵਾਰੀ ਨਾ ਆਪਾਂ ਵੀਡੀਓ ਪਾਈ ਸੀਗੀ ਜੌਂਡੀਅਰ ਦੀ, ਉਹਦੇ ਥੱਲੇ ਇੱਕ ਵੀਰ ਭਰਾ ਦਾ ਕਮੈਂਟ ਆਇਆ ਸੀ, ਪਤਾ ਤੇ ਸਾਨੂੰ ਵੀ ਆ ਵੀ ਲੋਡ ਇਹ 'ਚ ਜ਼ਿਆਦਾ ਪਤਾ ਲੱਗਣਾ ਆ, ਠੀਕ ਹੈ। ਤੇ ਆਹ ਦੇਖੋ ਕੀ ਬਣਦਾ, ਠੀਕ ਹੈ। ਤੇ ਇੱਕ ਵਾਰੀ ਉਹ ਭਰਾ ਦੀ ਫਰਮਾਇਸ਼ ਵੀ ਪੂਰੀ ਕਰ ਦਿੰਨੇ ਆ। ਦੇਖਿਓ ਹੋ ਜਾਂਦਾ।
ਹੈਂ? ਇੱਕ ਭਰਾ ਕਹਿੰਦਾ ਸੀ ਵੀ ਕਟਰੇ ਵਾਹਣ 'ਚ ਵੀ ਚਲਾ ਕੇ ਦਿਖਾਓ, ਮੈਂ ਕਿਹਾ ਉਹ ਵੀ ਡੈਮੋ ਦੇ ਦਿੰਦੇ ਆ। ਲੈ। ਆ ਲੈ ਵੀਰ, ਤਵੀਆਂ ਵੀ ਲੱਗਦੀਆਂ, ਮੇਰਾ ਭਰਾ ਐ ਨਾ ਕਹਿ ਦਿਓ ਤਵੀਆਂ ਨਹੀਂ ਲੱਗਦੀਆਂ। ਆ ਲੈ, ਤੀਜਾ ਹਾਈ ਆ ਭਰਾ ਮੇਰਿਆ। ਆ ਲੈ। ਕਿਉਂ ਪਾਉਂਦਾ ਤੜੁੱਕਾ? ਜਿਹੜੇ ਵੀਰ ਕਹਿੰਦੇ ਸੀ ਜੀ ਇਹ ਤੇ ਵੀ ਚਲਾ ਕੇ ਦਿਖਾ ਦਿਓ। ਲਓ ਲਓ, ਆਹ ਆਉਂਦਾ ਹੀ ਆ, ਆਹ ਆਉਂਦਾ ਹੀ ਝੋਟਾ। ਆ ਲੈ, ਆ ਲੈ, ਆ ਲੈ, ਸਹੀ ਆ। ਹਾਂਜੀ,
ਤੇ ਕਦੀ ਗੇਟ ਪੈਣਾ
ਆਹੋ।
ਆ ਵੀ ਦਿਖਾ ਦੇ ਆ ਦੇ।
ਆਹੋ, ਮੈਂ ਉਹੀ ਕਹਿਣਾ ਆ ਕਿ ਤਵੀਆਂ ਵੀ ਲੱਗਦੀਆਂ ਹੁਣ, ਵਾਹਣ ਵੀ ਬਾਈ ਦੇ ਪਸੰਦ ਦਾ ਲਾਤਾ, ਗੇਅਰ ਤਾਂ ਆਪਾਂ ਲਾ ਹੀ ਦਿੱਤਾ, ਚਲੋ ਠੀਕ ਹੈ। ਇੱਧਰ ਗਦੀ ਗੇੜ 'ਚ ਪੈ ਗਏ ਸਾਰੇ।
ਕਦੀ ਗੇਟ ਤੇ ਮੈਂ ਉਹ ਪਿੱਛੇ ਨੂੰ ਵੜ ਕੇ ਕਹਿੰਦੇ ਮੁੜਨਾ ਨਹੀਂ ਪਰੇ।
ਭੱਜੇ ਫਿਰਦੇ ਵਾਹਣ। ਲਓ ਜੀ, ਲੈ ਵੀਰਾ, ਤੇਰੀ ਆ ਵੀ ਡਿਮਾਂਡ ਪੂਰੀ ਕਰਤੀ, ਠੀਕ ਹੈ। ਤੇ ਆ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਰ ਦਿੰਦਾ ਕਲੀਅਰ।
ਹਮੇਸ਼ਾ ਹੀ ਜ਼ਿਆਦਾ ਜਿੱਥੇ ਮਿੱਤਰੋ ਜ਼ਿਆਦਾ ਪੱਟ ਹੋਇਆ ਹੋਊਗਾ ਨਾ ਤਵੀਆਂ 'ਚ, ਹਮੇਸ਼ਾ ਹੀ ਉੱਥੇ ਜ਼ੋਰ ਜ਼ਿਆਦਾ ਲੱਗੂਗਾ।
ਬਿਲਕੁਲ ਭਾਜੀ, ਬਿਲਕੁਲ। ਇਹ ਅੰਡਰਸਟੈਂਡਿੰਗ ਸੀ ਵੀਰ ਦੀ, ਮੈਂ ਕਿਹਾ ਚਲੋ ਇਹ ਵੀ ਇੱਕ ਵਾਰੀ ਕਰ ਦਿੰਨੇ ਆਪਾਂ।
ਠੀਕ ਹੈ। ਤੇ ਹਲਾਂ ਦੇ ਵਿੱਚ ਜਿੰਨਾ ਤਗੜਾ ਖੱਤਾ ਹੋਊਗਾ, ਉਹ 'ਚ ਜ਼ਿਆਦਾ ਜ਼ੋਰ ਲੱਗੂਗਾ, ਪੋਲੇ 'ਚ ਘੱਟ ਲੱਗੂਗਾ ਹਲਾਂ 'ਚ।
ਬਿਲਕੁਲ ਬਿਲਕੁਲ ਬਿਲਕੁਲ।
ਤਵੀਆਂ 'ਚ ਉਲਟਿਆ ਉਤੋਂ।
ਤਵੀਆਂ ਦਾ ਉਲਟਿਆ ਬਾਈ, ਠੀਕ ਹੈ। ਇਹ ਆਪਣਾ ਆਪਣਾ ਇਹਨਾਂ ਦਾ ਕਹਿਣ ਦਾ ਪ੍ਰਿੰਸੀਪਲ ਆ। ਹੈ ਆ ਡੈਮੋ ਹੀ ਦਿੱਤੀ ਆ ਹੀ, ਠੀਕ ਹੈ।
ਡੈਮੋ ਮੈਂ ਕਿਹਾ ਦਿਖਾਈ ਦਿੱਤੀ।
ਹੁਣ ਕਈ ਵੀਰ ਕਹਿ ਦੇਣਗੇ ਜੀ ਦੋ ਪਿੱਛੇ ਟੱਕ ਪਏ ਆ। ਵੀਰ ਜੇ ਇਹਨੂੰ ਹੋਰ ਖੋਲ ਦਈਏ ਨਾ ਤਵੀਆਂ ਨੂੰ, ਜਿਹੜਾ ਆਹ ਪਾਸਾ ਆ ਇਹ ਲੱਗਦਾ ਨਹੀਂ ਸਹੀ, ਫਿਰ ਇਹ ਸੱਜੇ ਖੱਬੇ ਕਰਨ ਲੱਗ ਜਾਂਦਾ ਟਰੈਕਟਰ ਨੂੰ, ਜਿਹਦੇ ਕਰਕੇ ਫਿਰ ਤਵੀਆਂ 'ਚ ਵੀ ਪ੍ਰੋਬਲਮ ਆਉਂਦੀ ਆ, ਟੁੱਟਣ ਭੱਜ ਦਾ ਖਤਰਾ ਜ਼ਿਆਦਾ ਰਹਿੰਦਾ ਆ। ਦੇਖੋ ਵੀਰ, ਆਪਾਂ ਨੂੰ ਕਿਸੇ ਤੋਂ ਕੋਈ ਨਹੀਂ, ਆਪਣੇ ਗਰੁੱਪ 'ਚ ਸਾਰੇ ਟਰੈਕਟਰ ਆ, ਹਾਲੈਂਡ ਵੀ ਆ,
855 ਜੌਂਡੀਅਰ ਵੀ ਹੈਗਾ, ਸੁਪਰ ਵੀ ਹੈਗਾ, ਐਡੀਸ਼ਨ ਵੀ ਹੈਗਾ, 855 ਵੀ ਹੈਗਾ।
ਠੀਕ ਹੈ, ਬਿਲਕੁਲ ਸਾਰੇ ਆ। ਕੋਈ ਭਰਾ ਹੋਊਗਾ ਸੱਜੇ ਖੱਬੇ, ਸਾਡਾ ਮੈਸੀ ਵਾਲਾ ਵੀ ਜੋੜੀ ਜਾਣਾ ਕੋਈ ਨਾ ਕੋਈ। ਫੋਰਡ ਫੂਡ ਤਾਂ ਫਾਰਮ ਟਰੈਕ ਦਾ ਰੱਖੇ ਹੀ ਆ, ਠੀਕ ਹੈ। ਟਰੈਕਟਰ ਵੀਰੋ ਕੋਈ ਨਹੀਂ ਮਾੜਾ ਹੁੰਦਾ, ਇਹ ਗੱਲ ਆਉਂਦੀ ਯਾਰ ਮਾੜਾ ਹੈ ਹੀ ਨਹੀਂ।
ਆਪਾਂ ਕਿਸੇ ਦੇ ਟਰੈਕਟਰ ਨੂੰ ਨਿੰਦਦੇ ਥੋੜੀ, ਆਪਾਂ ਸਾਰੇ ਵਧੀਆ।
ਜਿੱਦਾਂ ਹੁਣ ਲੋਕ ਕਮੈਂਟ ਕਰਨ ਲੈਂਦੇ ਨਾ, ਕਮੈਂਟ ਵਾਲਾ ਚੀਜ਼ ਨਹੀਂ ਸੋਹਣੀ ਲੱਗਦੀ। ਹੁਣ ਵੱਡੇ ਆ ਸਾਰੇ ਬਈ, ਆਪਣਾ ਸੋਚ ਵਿਚਾਰ ਕੇ ਕਿਹਾ ਕਰੋ, ਹੈ ਨਾ। ਸਾਰਿਆਂ ਨੇ ਪੈਸੇ ਲਾਏ ਹੁੰਦੇ ਆ, ਕਿਸੇ ਦਾ ਮੁਫਤ ਤਾਂ ਹੁੰਦਾ ਨਹੀਂ ਆ, ਠੀਕ ਹੈ।
ਹੁਣ ਮੈਸੀ ਆਪਣੀ ਜਗ੍ਹਾ, 855 ਆਪਣੀ ਜਗ੍ਹਾ।
ਬਿਲਕੁਲ।
Holland ਆਪਣੀ ਜਗ੍ਹਾ, ਜੌਨ ਡੀਅਰ ਆਪਣੀ ਜਗ੍ਹਾ।
ਟਰੈਕਟਰ ਹਰ ਕੋਈ ਤਿੱਖਾ ਹੋ ਜਾਂਦਾ ਆ, ਇਹ ਡਿਪੈਂਡ ਕਰਦਾ, ਐਵੇਂ ਲੜੀ ਨਾ ਜਾਇਆ ਕਰੋ ਇਹਨਾਂ ਚੀਜ਼ਾਂ ਪਿੱਛੇ, ਆਹ ਇਦਾਂ ਫਲਾਣਾ ਇਦਾਂ ਢਿਮਕਾ ਇਦਾਂ। ਹਾਂ, ਕਈ ਵਾਰ ਤਾਂ ਨਾ ਮੰਗੇ ਕਮੈਂਟ ਪੜ੍ਹ ਪੜ੍ਹ ਕੇ ਹਾਸਾ ਆਈ ਜਾਂਦਾ ਰਹਿੰਦਾ ਲੋਕਾਂ ਦਾ ਵੀ ਇਹ ਕਰਦੇ ਕੀ ਆ ਲੋਕ, ਦੱਸ। ਲਓ ਜੀ ਬਾਬੇ, ਇੱਧਰ ਮੈਂ ਫਸਾਤੇ ਤਿੰਨੇ ਜਾਣੇ। ਕੋਚ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਪਿੱਛੇ ਇਹਨਾਂ ਨੂੰ ਬਿਠਾਉਂਦੇ ਆ ਤਵੀਆਂ ਤੇ, ਟਿਕਵਾਂ ਚਲਾ ਕੇ ਦੇਖਦੇ ਆ ਲੋਡ ਕਿੰਨਾ ਕੁ ਵੱਧ। ਕੋਚ ਸਾਹਿਬ ਨੇ ਬਿਠਾ ਲੈਣੇ।
ਦੂਏ 'ਚ ਚਲਾ ਕੇ ਦੇਖਣਾ ਆਪਾਂ।
ਦੂਏ ਜੀ, ਦੂਏ ਜੀ। ਲਓ ਵੀਰ, ਹੈ ਰਿਸਕੀ ਕੰਮ ਆ ਵੀਰੇ, ਤੇ ਕੋਈ ਵੀਰ ਭਰਾ ਜਿਹੜਾ ਆ ਇਹਨੂੰ ਟਰਾਈ ਨਾ ਕਰਿਓ, ਠੀਕ ਹੈ ਮੇਰਾ ਵੀਰ। ਤੇ ਦੂਏ 'ਚ। ਲਓ ਜੀ। ਕੀ ਆਂਦੇ ਜੇ? ਕੀ ਆਂਦੇ ਦੋਸਤੋ? ਸਹੀ ਆ। ਲਓ ਜੀ, ਗੇੜਾ ਲਾਤਾ ਟਰੈਕਟਰ ਨੂੰ ਉੱਪਰ।
ਕਬੱਡੀ ਦਾ ਇੱਕ ਇੱਕ ਬਣਾ ਲਈਏ,
ਇਸ ਤੋਂ ਵੱਧ ਲੋਡ ਪੈਣਾ। ਇਹ ਤੋਂ ਵੱਧ ਲੋਡ ਕੀ ਪੈਣਾ ਵੇ?
ਕਬੱਡੀ ਦਾ ਮੈਚ ਲਾ ਲਈਏ।
ਕਹੀਏ ਕਬੱਡੀ ਦਾ ਮੈਚ ਲਾ ਲਈਏ,
ਰੋਲਾ ਦਾ ਤਾਂ ਰੂਹ ਬਣ ਗਿਆ।
ਮੈਂ ਚੱਪਲਾਂ ਲਾਹ ਕੇ ਤੁਰਿਆ ਨਾਲ ਨਾਲ। ਲਓ ਜੀ, ਡਨ ਡਨਾ ਡਨ ਹੈ।
ਲਓ ਬਈ ਮਿੱਤਰੋ, ਟਰੈਕਟਰ ਚਲਾ ਕੇ ਦੇਖ ਲਿਆ ਆ। ਹੁਣ ਬੰਦਿਆਂ ਦੀ ਹੁਣ ਸਪ੍ਰਿੰਟਾਂ ਚੈੱਕ ਕਰਨ ਲੱਗੇ, ਕਿਹੜੇ ਇੰਜਣ 'ਚ ਜ਼ਿਆਦੀ ਪੈਕਅਪ ਆ ਤੇ ਕਿਹੜਾ ਇੰਜਣ ਜ਼ਿਆਦੀ ਜਾਨ ਮਾਰਦਾ।
ਉਹ ਮੇਰਾ ਸਪਰਿੰਗ ਛੋਟਾ ਆ, 3000 ਵਾਲਾ।
ਇਹ ਹੁਣ ਪਤਾ ਲੱਗੂਗਾ ਸਪਰਿੰਗ ਕਿਹ 'ਚ ਵੱਡਾ ਪਾ ਆ।
ਭਾਜੀ, ਕਾਊਂਟ ਕਰ ਦੀਂ।
ਮੰਗਿਆ, ਕਾਊਂਟ ਕਰਨਾ, ਇੱਕ, ਦੋ, ਤਿੰਨ। ਖੜ ਜਾ, ਖੜ ਜਾ, ਖੜ ਜਾ।
ਭਾਜੀ ਨੇ ਕਰਨਾ, ਮੰਗੇ ਤੂੰ ਕਰੀਂ ਕਾਊਂਟ।
ਕਿ ਤਿੰਨ ਤੇ ਗਿਣੇ?
ਆਹੋ।
ਉਹ ਖਿੱਚਣੀ ਕਿੱਥੇ ਤੇ ਆ?
ਉਹ ਸਿਰੇ ਤੇ ਹੀ ਜਾਣਾ।
ਸਿਰੇ ਤੇ ਨਹੀਂ ਜਾ ਹੋਣਾ।
ਸਿਰੇ ਤੇ ਹੀ ਜਾਣਾ।
ਪੋਜੀਸ਼ਨ ਬੰਨ੍ਹ ਲਓ।
ਓਏ ਪਿੱਛੇ ਉਹ ਸਾਲਿਆ ਮੂਹਰੇ ਤੁਰਿਆ।
ਦੋ।
ਲੈ ਲੈ, ਆ ਗਈ।
ਓ ਯਾਰ, ਕਾਊਂਟ ਕਰ ਸਹੀ ਤਰੀਕੇ ਨਾਲ, ਐਦਾਂ ਨਹੀਂ।
ਸਹੀ ਕਰਨੇ।
ਦੋ, ਤਿੰਨ।
ਚਲੋ। ਸ਼ਾਬਾਸ਼, ਸ਼ਾਬਾਸ਼। ਆ ਜੱਸਿਆ। ਲਓ ਵੇ ਮਿੱਤਰੋ ਸਾਡਾ। ਆ ਬੱਲੇ। ਆ ਜੱਸੇ ਦੀ ਬਾਜੀ ਮਾਰੀ ਪਈ। ਲਓ ਵੇ ਮਿੱਤਰੋ, ਸਾਡਾ ਇੱਕ ਪਲੇਅਰ ਵਿੱਚੇ ਡਿੱਗ ਪਿਆ। ਲਵੀ ਪਹਿਲੇ ਨੰਬਰ ਤੇ ਰਿਹਾ, ਚੀਮਾ ਸੈਕੰਡ, ਜੱਸਾ ਥਰਡ। ਉਹਦਾ ਜੱਸੇ ਤੂੰ ਜਾਂਦਾ ਚੀਮੇ ਤੋਂ ਮੂਹਰੇ ਸੀਗਾ।
ਨਹੀਂ, ਮੇਰੇ ਤੋਂ ਅੱਗੇ ਸੀ।
ਤੂੰ ਜਾਂਦਾ ਚੀਮੇ ਤੋਂ ਮੂਹਰੇ ਸੀਗਾ, ਪੈਰ ਫਸ ਕੇ ਡਿੱਗ।
ਵਧੀਆ, ਵਧੀਆ ਸੀਗਾ ਭਾਜੀ, ਜਾਂਦਾ ਵਧੀਆ।
ਲੈ ਬਈ, ਮਨੋਰੰਜਨ ਹੋ ਗਿਆ।
ਓਵਰ ਰੇਸ ਜ਼ਿਆਦਾ ਹੋ ਗਈ ਸੀ।
ਰੇਸ ਓਵਰ ਫੜ ਲਈ ਸੀ ਹਾਲੈਂਡ ਨੇ।
ਉਹਦੇ ਭਾਈ ਵੱਟ ਸੀ, ਚੱਕ।
ਉਹ ਤਵੀਆਂ ਦੀ ਨਹੀਂ ਵੱਟ ਹੋਣੀ, ਉਹ ਚ ਪੈਰ ਪੈ ਗਿਆ।
ਪਰ ਉਹਦਾ ਪੈਕਅਪ ਬਹੁਤ ਵਧੀਆ ਫੜੀ ਸੀਗੀ, ਹੈ ਨਾ?
61 ਨੰਬਰ ਲੱਗੀ ਆ ਇਹ।
ਇਹ ਟੈਲ ਨੇ ਬਾਅਦ ਚ ਮਾਰਿਆ ਜ਼ੋਰ।
ਟੈਲ ਨੇ ਬਾਅਦ ਚ ਮਾਰਿਆ, 61 ਵਾਲੀ ਥੋੜੀ ਲੇਟ ਹੋ ਗਿਆ ਗਾ।
61 ਫੁੱਲ ਤੇ ਪ੍ਰੈਸ਼ਰ ਬਣਾਉਂਦੀ।
ਜੱਸਾ ਡਿੱਗਿਆ ਬਹੁਤ ਧੜਾਮ ਦੇਣੀ।
ਵੈਸੇ।